ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਕਸਟਮਰ ਦੀ ਚੈਸਟ ਦੀ ਫਿਟਿੰਗ ਦੇ ਹਿਸਾਬ ਨਾਲ ਅਸੀਂ ਕਸਟਮਰ ਦਾ ਤੀਰਾ ਕਿੰਨਾ ਰੱਖ ਸਕਦੇ ਹਾਂ ਤੇ ਮੋਢਾ ਕਿੰਨਾ ਰੱਖ ਸਕਦੇ ਹਾਂ। ਠੀਕ ਹੈ ਜੀ, ਇਹ ਸੂਟ ਅਸੀਂ ਕਟਿੰਗ ਕਰ ਲਿਆ ਹੋਇਆ। ਕਸਟਮਰ ਦੀ ਚੈਸਟ ਦੀ ਫਿਟਿੰਗ ਹੈਗੀ ਹੈ ਜੀ ਅਠਾਰਾਂ ਇੰਚ। ਠੀਕ ਹੈ ਜੀ, ਤੇ ਅਗਰ ਅਸੀਂ ਅਠਾਰਾਂ ਇੰਚ ਕਸਟਮਰ ਦੀ ਚੈਸਟ ਦੀ ਫਿਟਿੰਗ ਆ ਤੇ ਅਸੀਂ ਇਹਨਾਂ ਦਾ ਤੀਰਾ ਲਵਾਂਗੇ ਜੀ ਇੱਥੋਂ ਸਾਢੇ ਛੇ ਇੰਚ। ਸਾਢੇ ਛੇ ਇੰਚ ਅਸੀਂ ਤੀਰਾ ਲਵਾਂਗੇ ਇੱਥੋਂ। ਇਹ ਦੇਖੋ, ਸਾਢੇ ਛੇ ਇੰਚ ਦੀ ਮਾਰਕਿੰਗ ਕਰ ਲਈ ਹੋਈ ਆ। ਇੱਥੋਂ ਅਸੀਂ ਮੋਢਾ ਲਵਾਂਗੇ ਜੀ ਸੱਤ ਇੰਚ ਤੇ, ਮੋਢੇ ਦੀ ਮਾਰਕਿੰਗ ਕਰ ਲਈ ਹੋਈ ਆ। ਹੁਣ ਇੱਥੋਂ ਅਸੀਂ ਸੇਮ ਹੀ ਸਾਢੇ ਛੇ ਇੰਚ ਦੀ ਤੀਰੇ ਦੀ ਮਾਰਕਿੰਗ ਕਰਾਂਗੇ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ, ਇਸ ਸਾਈਡ ਤੋਂ ਅਸੀਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਇਦਾਂ। ਠੀਕ ਹੈ ਜੀ, ਇਹ ਸਾਡੀ ਤੀਰੇ ਔਰ ਮੋਢੇ ਦੀ ਮਾਰਕਿੰਗ ਹੋ ਚੁੱਕੀ ਆ ਜੀ। ਤੇ ਅਗਰ ਕਸਟਮਰ ਦੀ ਚੈਸਟ ਦੀ ਫਿਟਿੰਗ ਮੰਨ ਲਓ ਤੁਹਾਡੀ ਘੱਟ ਆ, ਮੰਨ ਲਓ ਸਤਾਰਾਂ ਇੰਚ ਆ, ਸਾਢੇ ਸੋਲਾਂ ਇੰਚ ਆ, ਤਾਂ ਤੁਸੀਂ ਕਸਟਮਰ ਦਾ ਜਿਹੜਾ ਤੀਰਾ ਜੀ ਉਹ ਤੁਸੀਂ ਲਓਗੇ ਛੇ ਇੰਚ ਤੇ ਜਿਹੜਾ ਮੋਢਾ ਆ ਉਹ ਤੁਸੀਂ ਲਓਗੇ ਸਾਢੇ ਛੇ ਇੰਚ। ਠੀਕ ਹੈ ਜੀ, ਇਹ ਕਸਟਮਰ ਦੀ ਅਗਰ ਚੈਸਟ ਦੀ ਫਿਟਿੰਗ ਸਤਾਰਾਂ ਇੰਚ ਆ, ਤੁਸੀਂ ਤਾਂ ਕਟਿੰਗ ਕਰ ਸਕਦੇ ਹੋ। ਇਹਨਾਂ ਦੀ ਹੁਣ ਅਠਾਰਾਂ ਇੰਚ ਆ। ਅਗਰ ਕਸਟਮਰ ਦੀ ਚੈਸਟ ਦੀ ਫਿਟਿੰਗ ਅਠਾਰਾਂ, ਉੱਨੀ, ਵੀਹ, ਇੱਕੀ, ਠੀਕ ਹੈ ਜੀ, ਇੰਨੀ ਹੈਗੀ ਆ, ਤਾਂ ਤੁਸੀਂ ਕਸਟਮਰ ਦਾ ਜਿਹੜਾ ਤੀਰਾ ਲਓਗੇ ਜੀ, ਤੀਰਾ ਲਓਗੇ ਸਾਢੇ ਛੇ ਇੰਚ ਤੇ ਮੋਢਾ ਲਓਗੇ ਸੱਤ ਇੰਚ। ਠੀਕ ਹੈ ਜੀ, ਸੋ ਇਸ ਤੋਂ ਬਾਅਦ ਆਪਾਂ ਲਵਾਂਗੇ ਫਰੰਟ ਦੀ ਕਾਟ ਦੀ ਮਾਰਕਿੰਗ ਕਰਾਂਗੇ ਇੱਥੋਂ। ਫਰੰਟ ਕਾਟ ਅਗਰ ਅਸੀਂ ਸਾਡਾ ਮੋਢਾ ਲਗਾਉਂਦੇ ਆ ਜੀ ਸੱਤ ਇੰਚ ਤੇ, ਤੇ ਫਰੰਟ ਕਾਟ ਸਾਡੀ ਸਾਢੇ ਪੰਜ ਇੰਚ ਤੇ ਪਏਗੀ। ਅਗਰ ਸਾਡੇ ਮੋਢੇ ਦੀ ਜਿਹੜੀ ਮਾਰਕਿੰਗ ਹੈਗੀ ਆ ਉਹ ਸਾਢੇ ਛੇ ਇੰਚ ਤੇ ਹੁੰਦੀ ਆ ਤੇ ਇਹ ਸਾਡੀ ਪੰਜ ਇੰਚ ਤੇ ਆ ਜਾਏਗੀ ਫਰੰਟ ਕਾਟ ਦੀ ਮਾਰਕਿੰਗ। ਤੇ ਇੱਥੋਂ ਆਪਾਂ ਕਸਟਮਰ ਦੀ ਚੈਸਟ ਦੀ ਮਾਰਕਿੰਗ ਕਰਨੀ ਆ ਮੇਜਰਮੈਂਟ ਦੀ, ਤਾਂ ਇਹਨਾਂ ਦੀ ਹੈਗੀ ਆ ਅਠਾਰਾਂ ਤੇ ਆਪਾਂ ਇੱਥੇ ਨੌਂ ਇੰਚ ਤੇ ਮਾਰਕਿੰਗ ਕਰਾਂਗੇ। ਠੀਕ ਹੈ ਜੀ, ਇਸ ਤੋਂ ਬਾਅਦ ਅਸੀਂ ਇਹਨੂੰ ਰਾਊਂਡ ਸ਼ੇਪ ਦੇ ਦਾਂਗੇ। ਜ਼ਿਆਦਾ ਡੀਪ ਵੀ ਰਾਊਂਡ ਸ਼ੇਪ ਨਹੀਂ ਦੇਣੀ ਆ ਜ਼ਿਆਦਾ। ਹਾਂਜੀ, ਇਹ ਅਸੀਂ ਰਾਊਂਡ ਸ਼ੇਪ ਦੇਤੀ ਹੋਈ ਆ ਮੋਢੇ ਦੀ ਤੀਰੇ ਦੀ। ਇਸ ਤੋਂ ਬਾਅਦ ਆਪਾਂ ਇੱਥੋਂ ਜਿਹੜੀ ਇਹ ਆਪਣੀ ਫਰੰਟ ਕਾਟ ਹੈ ਸਾਢੇ ਪੰਜ ਇੰਚ ਤੇ ਲਗਾਈ ਆ, ਇੱਥੋਂ ਅਸੀਂ ਹਾਫ ਇੰਚ ਦੀ ਮਾਰਕਿੰਗ ਕਰਨੀ ਆ ਫਰੰਟ ਕਾਟ ਲਈ। ਇਹ ਸਾਡੀ ਹਾਫ ਇੰਚ ਦੀ ਮਾਰਕਿੰਗ ਹੋ ਚੁੱਕੀ ਆ। ਇੱਥੋਂ ਅਸੀਂ ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਦੇਖੋ, ਇਦਾਂ ਇੰਚੀ ਟੇਪ ਰੱਖ ਕੇ ਮਿਲਾਣਾ ਅਸੀਂ ਟੇਢਾ, ਇਹਨੂੰ ਇਹਦੇ ਨਾਲ ਮਿਲਾਤਾ ਹੋਇਆ। ਔਰ ਇਸ ਸਾਈਡ ਤੋਂ ਅਸੀਂ ਇਹਨੂੰ ਇਦਾਂ ਨਹੀਂ ਲੈ ਕੇ ਜਾਣਾ, ਇਹ ਵਾਲੀ ਗੁਲਾਈ ਨੂੰ ਅਸੀਂ ਇਦਾਂ ਅੰਦਰ ਨੂੰ ਲੈ ਕੇ ਜਾਣਾ। ਠੀਕ ਹੈ ਜੀ, ਇਹ ਸਾਡੀ ਫਰੰਟ ਕਾਟ ਦੀ ਮਾਰਕਿੰਗ ਹੋ ਚੁੱਕੀ ਆ। ਹੁਣ ਆਪਾਂ ਇਸ ਤੋਂ ਬਾਅਦ ਕਰਦੇ ਹਾਂ ਕਟਿੰਗ। ਹਾਂਜੀ, ਤੇ ਇਹ ਵਾਲੀ ਜਿਹੜੀ ਹੈਗੀ ਆ ਅਸੀਂ ਕਾਟ ਪਾ ਲਈ ਹੋਈ ਆ, ਜਿਹੜੀ ਕਿ ਅਸੀਂ ਚਾਰੋਂ ਪੱਲੇ ਇਕੱਠੇ ਕਟਿੰਗ ਕਰਨੇ ਆ। ਠੀਕ ਹੈ ਜੀ, ਹੁਣ ਇਸ ਤੋਂ ਬਾਅਦ ਇਹ ਕਟਿੰਗ ਕਰਨ ਤੋਂ ਬਾਅਦ ਹੁਣ ਅਸੀਂ ਫਰੰਟ ਕਾਟ ਦੀ ਕਟਿੰਗ ਕਰਨੀ ਆ। ਇਹ ਸਾਡੀ ਫਰੰਟ ਕਾਟ ਆ ਜਿਹੜੀ ਸਿਰਫ ਉੱਪਰ ਵਾਲਾ ਪੱਲਾ ਚੱਕਣਾ ਆ, ਜਿਹੜਾ ਫਰੰਟ ਵਾਲਾ ਆ, ਤੇ ਉਸ ਤੇ ਆਪਾਂ ਜਿਹੜੀ ਮਾਰਕਿੰਗ ਕੀਤੀ ਹੋਈ ਆ ਉਸ ਤੇ ਕਟਿੰਗ ਕਰ ਦੇਣੀ ਆ। ਹਾਂਜੀ, ਤੇ ਇਹ ਸਾਡੀ ਤੀਰੇ ਔਰ ਮੋਢੇ ਦੀ ਜਿਹੜੀ ਕਟਿੰਗ ਹੈ ਉਹ ਹੋ ਚੁੱਕੀ ਆ, ਫਰੰਟ ਕਾਟ ਦੀ ਕਟਿੰਗ ਵੀ ਹੋ ਚੁੱਕੀ ਆ। ਕਰਾਂਗੇ। ਹਾਂਜੀ, ਤੇ ਇਹ ਚੈੱਕ ਕਰੋ, ਸਾਡੀ ਫਰੰਟ ਕਾਟ ਪੈ ਗਈ ਹੋਈ ਆ। ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। ਵੀਡੀਓ ਪੂਰੀ ਪੂਰੀ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਅਗਰ ਤੁਹਾਨੂੰ ਕਟਿੰਗ ਦੇ ਵਿੱਚ ਕੋਈ ਵੀ ਕਨਫਿਊਜ਼ਨ ਲੱਗਦੀ ਆ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। Thank you so much.